ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਕੀ ਲੱਗਦਾ ਕਿ ਇਸ ਵਾਰ ਮਾਹੌਲ ਵੋਟਾਂ ਦਾ ਕੁਝ ਹੋਰ ਹੀ ਰੰਗ ਦਿਖਾ ਰਿਹਾ? ਲੱਗਦਾ ਨਹੀਂ ਕਿ ਇਸ ਵਾਰ ਜੋ ਭਗਵੰਤ ਮਾਨ, ਸੀਐਮ ਭਗਵੰਤ ਮਾਨ ਦਾ ਵਾਅਦਾ ਸੀ ਕਿ ਤੇਰਾਂ ਜ਼ੀਰੋ ਪੰਜਾਬ ਹੀਰੋ, ਮੁਸ਼ਕਲ ਆ ਇਹ ਚੀਜ਼ ਆਉਣੀ, ਕਿਉਂਕਿ ਪਹਿਲਾਂ ਲੋਕ ਬਦਲਾਅ ਦੇ ਕਾਰਨ ਵੋਟਾਂ ਪਾ ਗਏ ਨੇ, ਪਰ ਹੁਣ ਉਹੀ ਲੋਕ ਸੰਬੋਧਨ ਨਹੀਂ ਕਰ ਰਹੇ ਭਗਵੰਤ ਮਾਨ ਦੀ ਸਰਕਾਰ ਨੂੰ, ਗਾਲਾਂ ਕੱਢ ਰਹੇ ਨੇ, ਗਲਤ ਵਿਚਾਰ ਦੇ ਰਹੇ ਨੇ। ਇਸ ਵਾਰ ਲੱਗਦਾ ਨਹੀਂ ਕਿ ਚੁਟਕਲਿਆਂ ਦਾ ਕੰਮ ਚੱਲੂਗਾ, ਕਿਉਂਕਿ ਸੀਐਮ ਭਗਵੰਤ ਮਾਨ ਕਮੇਡੀਅਨ ਨੇ ਇੱਕ। ਤਾਂ ਪਹਿਲਾਂ ਲੋਕਾਂ ਦਾ ਕਹਿਣਾ ਕਿ ਪਹਿਲਾਂ ਤਾਂ ਸਾਨੂੰ ਬਦਲਾਅ ਚਾਹੀਦਾ ਸੀ, ਬਦਲਾਅ ਦੇ ਨਾਂ ਤੇ ਅਸੀਂ ਵੋਟ ਪਾ ਦਿੱਤੀ, ਪਰ ਸਾਨੂੰ ਲੱਗਿਆ ਨਹੀਂ ਕੋਈ ਬਦਲਾਵ ਆਇਆ, ਕਿ ਸਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਸੀ ਉਹ ਚੀਜ਼ ਸਾਨੂੰ ਨਹੀਂ ਦਿੱਤੀ ਗਈ, ਰੁਜ਼ਗਾਰ ਨਹੀਂ ਸਾਨੂੰ ਪ੍ਰੋਪਰ ਦਿੱਤਾ ਗਿਆ। ਲੱਗਦਾ ਨਹੀਂ ਕਿ ਇਸ ਵਾਰ ਤੇਰਾਂ ਤੇ ਤੇਰਾਂ ਸੀਟਾਂ ਚੁਟਕਲਿਆਂ ਨਾਲ ਆਮ ਆਦਮੀ ਪਾਰਟੀ ਸਰਕਾਰ ਲਿਜਾ ਸਕਦੀ ਹੈ, ਕਿਉਂਕਿ ਇਸ ਵਾਰ ਮਾਹੌਲ ਬਹੁਤ ਬਦਲ ਗਿਆ। ਮਾਹੌਲ ਇਸ ਵਾਰ ਤੁਸੀਂ ਮੰਨ ਲਵੋ ਬਹੁਤ ਜ਼ਿਆਦਾ ਬਦਲ ਚੁੱਕਿਆ, ਕਿਉਂਕਿ ਜਿਹੜੀਆਂ ਸੀਟਾਂ ਪੱਕੀਆਂ ਨੇ, ਇੱਕ ਸੀਟ ਤਾਂ ਸੰਗਰੂਰ ਦੀ ਮੰਨ ਕੇ ਚੱਲੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੰਗਰੂਰ ਤੋਂ ਉਹ ਟਿਕਟ ਬਿਲਕੁਲ ਪੱਕੀ ਹੈ। ਲੋਕ ਬਹੁਤ ਸੰਬੋਧਨ ਕਰ ਰਹੇ ਨੇ, ਭਾਰੀ ਲੀਡ ਨਾਲ ਜਿੱਤਣਗੇ ਉੱਥੋਂ। ਔਰ ਦੂਜੀ ਸੀਟ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਲੋਕ ਬਹੁਤ ਸੰਬੋਧਨ ਕਰ ਰਹੇ ਨੇ, ਉਹ ਵੀ ਸੀਟ ਵੱਡੀ ਲੀਡ ਦੇ ਨਾਲ ਜਿੱਤੀ ਜਾ ਸਕਦੀ ਹੈ। ਤੇਰਾਂ ਦੇ ਵਿੱਚੋਂ ਦੋ ਸੀਟਾਂ ਤਾਂ ਮੰਨ ਕੇ ਚੱਲੋ, ਔਰ ਤੀਜੀ ਸੀਟ ਫਰੀਦਕੋਟ ਤੋਂ ਭਾਈ ਬੇਅੰਤ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਨੂੰ ਵੀ ਲੋਕਾਂ ਵੱਲੋਂ ਖੂਬ ਪਿਆਰ ਮਿਲ ਰਿਹਾ, ਬਹੁਤ ਸੰਬੋਧਨ ਲੋਕਾਂ ਦਾ ਮਿਲ ਰਿਹਾ। ਉਧਰ ਵੀ ਕੁਝ ਚਾਂਸ ਨੇ, ਉਧਰ ਵੀ ਚਾਲੀ ਸੱਠ ਪਰਸੈਂਟ ਦੇ ਚਾਂਸ ਨੇ, ਉੱਥੋਂ ਵੀ ਲੀਡ ਵੱਡੀ ਆ ਸਕਦੀ ਆ ਫਰੀਦਕੋਟ ਤੋਂ। ਤਾਂ ਇਸ ਵਾਰ ਮਾਹੌਲ ਕੁਝ ਹੋਰ ਤਰ੍ਹਾਂ ਦਾ। ਬਾਕੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਕਿਹੜੀ ਲੱਗਦਾ ਤੁਹਾਨੂੰ ਪਾਰਟੀ ਵੱਧ ਸੀਟਾਂ ਲਿਜਾ ਸਕਦੀ ਹੈ।
ਜੋ cmbhagwantmann ਦਾ ਸੁਪਨਾ ਸੀ, ਜੋ ਕਹਿੰਦੇ ਪੰਜਾਬ ਦਾ ਹੀਰੋ ਤੇਰਾਂ ਜ਼ੀਰੋ, ਪਰ ਉਹ ਮੁਸ਼ਕਲ ਹੈ, ਉਹ ਤੇਰਾਂ ਜ਼ੀਰੋ ਨਹੀਂ ਹੋ ਸਕਦੀ, ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਔਖਾ। ਲੋਕਾਂ ਨੂੰ ਆਪਦੇ ਹੱਕ ਦੇ ਵਿੱਚ ਸੰਬੋਧਨ ਕਰਾਉਣਾ ਉਹ ਬਹੁਤ ਕੰਮ ਔਖਾ, ਕਿਉਂਕਿ ਹਰ ਇੱਕ ਦੀ ਆਪਦੀ ਆਪਦੀ ਵਿਚਾਰਧਾਰਾ। ਤਾਂ ਇਸ ਵਾਰ ਚੁਟਕਲਿਆਂ ਦੇ ਨਾਲ ਕੰਮ ਨਹੀਂ ਚੱਲਣਾ।